ਲਓ ਤੁਹਾਨੂੰ ਅੱਜ ਦਿਖਾਉਣਾ ਬਈ ਕੈਲਗਰੀ, ਠੀਕ ਹੈ। ਕੈਲਗਰੀ ਬਰੈਂਪਟਨ ਨਾਲ ਥੋੜਾ ਵੱਖਰਾ, ਕਿਉਂਕਿ ਇੱਥੇ ਥੋੜਾ ਜਿਹਾ ਦਰਖਤ ਦਰੁਖਤ ਘੱਟ ਹੁੰਦੇ ਆ। ਪਰ ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਜਿਵੇਂ ਅਲੱਗ-ਅਲੱਗ ਏਰੀਆ ਦੇ ਵਿੱਚ ਅਲੱਗ-ਅਲੱਗ ਘਰ ਹੁੰਦੇ ਆ, ਅਪਾਰਟਮੈਂਟ ਹੁੰਦੇ ਆ। ਚੱਲ ਇੱਥੇ ਥੋੜਾ ਜਿਹਾ ਵੱਡੇ ਸਾਈਜ਼ ਦੇ ਘਰ ਆ, ਹਨਾ। ਤੇ ਬਾਕੀ ਇੱਥੇ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਮੈਨੂੰ ਤਾਂ ਲੱਗਦਾ ਜਿੰਨੇ ਕਿ ਮੈਂ ਦੇਖ ਲਏ ਸ਼ਹਿਰ ਜਿੰਨੇ ਕੁ, ਹਨਾ, ਚਾਹੇ ਆਟਵਾ ਚੱਲ ਜਾਓ, ਚਾਹੇ ਆਪਾਂ ਅੱਗੇ ਨਾਇਗਰਾ ਚੱਲ ਜਾਓ, ਤੇ ਚਾਹੇ ਕੈਲਗਰੀ, ਤੇ ਚਾਹੇ ਆਪਾਂ ਗੱਲ ਕਰੀਏ ਬੈਰੀ, ਜਿੱਥੇ ਵੀ। ਹੁਣ ਲਗਭਗ ਸ਼ਾਮ ਦੇ ਵੱਜੇ ਆ 3:45, ਜਦੋਂ ਦਿਖਦਾ ਨਹੀਂ ਹੋਣਾ ਤੁਹਾਨੂੰ ਟਾਈਮ ਨਾ। ਸੋ 3:45 ਵਜੇ ਵੀ ਇੱਥੇ ਕਰਫਿਊ ਲੱਗਿਆ ਵਾਲਾ ਕੰਮ ਹੀ ਆ, ਠੀਕ ਆ। ਕਈਆਂ ਨੂੰ ਮੈਨੂੰ ਫੋਨ ਕਰਦੇ, ਬਾਈ ਤੂੰ ਲਾਈਵ ਨਹੀਂ ਹੁੰਦਾ। ਮੈਂ ਲਾਈਵ ਹੋਵਾਂ ਤਾਂ ਕੋਈ ਬੰਦਾ ਹੋਵੇ ਤਾਂ ਦਿਖਾਵਾਂ, ਹਨਾ। ਸੋ ਸੜਕਾਂ ਛੁੜਕਾਂ ਲਗਭਗ ਸੁੰਨੀਆਂ ਹੀ ਰਹਿੰਦੀਆਂ, ਤੇ ਹੋ ਸਕਦਾ ਕੋਈ ਜਵਾਕ ਤਾਂ ਖੇਡਦੇ ਭਾਵੇਂ ਮਿਲ ਜਾਣ ਮਾੜੇ ਮੋਟੇ, ਉਹ ਵੀ ਜਿਨ੍ਹਾਂ ਦੇ ਨੇੜੇ ਤੇੜੇ ਘਰ ਹੁੰਦੇ ਆ। ਸੋ ਇੱਦਾਂ ਜਿਹੜੇ ਨਾਲੇ ਨੂਲੇ ਆ, ਠੀਕ ਹੈ। ਤੇ ਓਵਰਆਲ ਇਹ ਆ ਵੀ ਮੇਰੇ ਕੋਲ ਸਾਰੇ ਇੱਥੇ ਜਿਹੜਾ ਵਿਹਲੇ ਬੰਦੇ ਦਾ ਕੰਮ ਹੀ ਨਹੀਂ ਆ, ਮੈਨੂੰ ਲੱਗਦਾ ਬੰਦਾ ਟਾਈਮ ਟਪਾਉਣਾ ਹੀ ਔਖਾ ਹੋ ਜਾਂਦਾ, ਹੌਲੀ ਹੌਲੀ ਬੰਦਾ ਉਹ ਵੀ ਬੰਦਾ ਕੰਮ ਹੀ ਭਾਲਣ ਲੱਗ ਪੈਂਦਾ। ਇਹ ਨਹੀਂ ਗਾ ਵੀ ਅੱਜ ਹੁਣ ਤਾਂ ਮੌਸਮ ਸਾਫ਼ ਆ, ਲਗਭਗ ਗਰਮੀ ਆ, ਠੀਕ ਹੈ, ਤੇ ਗਰਮੀ 'ਚ ਲੋਕ ਬਾਹਰ ਨਿਕਲ ਸਕਦੇ ਆ, ਪਰ ਫਿਲਹਾਲ ਜਿਹੜਾ ਹੈਗਾ ਆਪਾਂ ਗੱਲ ਕਰੀਏ ਪਾਰਕਾਂ ਪੂਰਕਾਂ ਤੁਹਾਨੂੰ ਮਿਲ ਜਾਣਗੇ, ਪਰ ਨਾਰਮਲ ਤੌਰ ਤੇ ਤੁਹਾਨੂੰ ਮਿਲਣੇ ਨਹੀਂ ਗੇ, ਚਾਹੇ ਵੀਕਡੇ ਹੋਣ ਚਾਹੇ ਵੀਕਐਂਡ। ਖਾਸ ਕਰਕੇ ਜਿਹੜਾ ਇਹ ਇਲਾਕੇ ਆ ਹਨਾ, ਇੱਥੇ ਜ਼ਿਆਦਾਤਰ ਪੰਜਾਬੀਆਂ ਦੇ ਘਰ ਹੁੰਦੇ ਆ, ਠੀਕ ਆ। ਬਾਕੀ ਮਾਣ ਵਾਲੀ ਗੱਲ ਆ ਕਿ ਉਹਨਾਂ ਨੇ ਆਪਦੇ ਜਿਹੜਾ ਹੈਗਾ ਮਿਹਨਤ ਨਾਲ ਜਿਹੜਾ ਹੈਗਾ ਮਹਿਲ ਉਸਾਰੇ ਆ। ਤੇ ਪਰ ਇੱਕ ਗੱਲ ਆ, ਸੋਸ਼ਲ ਤੌਰ ਤੇ ਥੋੜਾ ਜਿਹਾ ਔਖਾ ਵੀ ਮੰਨ ਲਾ ਵੀ ਉਹਨਾਂ ਵਾਸਤੇ ਮੈਂ ਦੱਸਾਂ ਜਿਹੜਾ ਹੈਗਾ ਕੈਨੇਡਾ ਵਧੀਆ, ਜਿਨ੍ਹਾਂ ਕੋਲ ਜ਼ਮੀਨਾਂ ਥੋੜੀਆਂ ਜਾਂ ਆਪਾਂ ਗੱਲ ਕਰੀਏ ਜਿਨ੍ਹਾਂ ਕੋਲ ਕੰਮਕਾਰ ਹੈ ਨਹੀਂ, ਹਨਾ, ਤੇ ਜਾਂ ਜਿਨ੍ਹਾਂ ਨੂੰ ਬਾਹਲੀ ਸੋਸ਼ਲ ਲਾਈਫ ਨਹੀਂ ਚਾਹੀਦੀ, ਮੰਨ ਲਾ ਹਰੇਕ ਬੰਦਾ ਜਿਹੜਾ ਪ੍ਰਾਈਵੇਸੀ ਚਾਹੁੰਦਾ ਹੈ ਨਾ, ਉਹਨਾਂ ਵਾਸਤੇ ਕੈਨੇਡਾ ਕੋਈ ਮਾੜਾ ਵੀ ਨਹੀਂ। ਮੰਨ ਲਓ ਤੁਸੀਂ 7 ਦਿਨ ਜਾਂ 5 ਦਿਨ ਕੰਮ ਕਰਦੇ ਰਹੋ, ਠੀਕ ਹੈ, ਤੁਹਾਡੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ, ਘਰ ਆ, ਗੱਡੀ ਆ, ਉਹ ਤੁਹਾਨੂੰ ਮਿਲਦੀਆਂ ਰਹਿਣਗੀਆਂ। ਪਰ ਜੇ ਤੁਸੀਂ ਸੋਚੋ ਵੀ ਕਿਤੇ ਚਾਚੇ ਕੋਲੇ ਜਾ ਵੜੇ, ਕਿਤੇ ਮਾਸੀ ਕੋਲੇ ਜਾ ਵੜੇ, ਕਿਤੇ ਯਾਰਾਂ ਕੋਲੇ ਜਾ ਵੜੇ, ਪਾਰਟੀਆਂ ਕਰ ਰਹੇ, ਉਹ ਵਾਲਾ ਕੰਮ ਹੈ ਨਹੀਂਗਾ, ਠੀਕ ਹੈ। ਤਾਂ ਕਰਕੇ ਇੱਥੇ ਆ ਕੇ ਲੋਕ ਵੀ ਆਪਾਂ ਕਹੀਏ ਰੁੱਖੇ ਜਿਹੇ ਹੋ ਜਾਂਦੇ ਆ। ਮੰਨ ਲਓ ਜੇ ਤੁਸੀਂ ਜਿਹਤੋਂ ਬਾਹਲੀ ਆਸ ਹੋਊਗੀ, ਹੋ ਸਕਦਾ ਤੁਹਾਨੂੰ ਬੁਲਾਵੇ ਵੀ ਨਾ, ਠੀਕ ਹੈ। ਤੇ ਜਿਹਤੋਂ ਨਹੀਂ ਹੁੰਦੀ ਸਗੋਂ ਦੀ ਉਹ ਕਈ ਵਾਰੀ ਵਧੀਆ ਹੋ ਜਾਂਦਾ। ਸੋ ਇਦਾਂ ਦਾ ਵੀ ਹੋ ਜਾਂਦਾ ਕਿਉਂਕਿ ਹਨਾ, ਤੇ ਮੁੰਡੇ ਕੁੜੀਆਂ ਕੰਮ ਲੱਭਦੇ ਤੁਹਾਨੂੰ ਮਿਲ ਜਾਣਗੇ। ਮਤਲਬ ਕਿ ਵੀ ਇੱਥੇ ਜਿਹੜਾ ਹੈਗਾ ਸਕਿੱਲ ਤਾਂ ਤੁਹਾਨੂੰ ਪਤਾ, ਜਿਹੜਾ ਪਲੱਸ 2 ਕਰਕੇ ਆਇਆ, ਉਹਨੂੰ ਵਿਚਾਰੇ ਨੂੰ ਕੀ ਆ, ਹਨਾ, ਉਹਨੂੰ ਇੱਕ ਵਾਰੀ ਜਮਾਂ ਲੇਬਰ ਤੋਂ ਸ਼ੁਰੂ ਕਰਨਾ ਪੈਂਦਾ, ਹਨਾ। ਅੱਜ ਤੁਹਾਡੇ ਕੋਲ ਕੋਈ ਸਕਿੱਲ ਆਈ ਹੈ, ਸਿੱਖੀ ਵੀ ਆ, ਉਹ ਕਰਕੇ ਆਉਣਾ ਤਾਂ ਜ਼ਿਆਦਾ ਬੈਟਰ ਹੈ। ਪਰ ਇਹ ਵੀ ਆ ਵੀ ਕਿਸੇ ਦਿਨ ਜਿਹੜਾ ਹੈਗਾ ਤੁਸੀਂ ਇੱਥੇ ਜੋ ਤੁਹਾਨੂੰ ਬੈਂਕਾਂ ਨੇ ਤੁਹਾਨੂੰ ਕਾਰਡ ਦੇ ਦੇਣੇ, ਠੀਕ ਹੈ, ਕਿਸ਼ਤਾਂ ਮਿਲ ਜਾਣਗੀਆਂ, ਠੀਕ ਹੈ, ਉਹ ਭਰੀ ਜਾਓ ਤੇ ਲਗਾਤਾਰ ਤੁਸੀਂ ਆਪਦੀ ਜ਼ਿੰਦਗੀ ਨੂੰ ਸਰਵਾਈਵ ਕਰ ਸਕਦੇ ਹੋ। ਸੋ ਤੇ ਬਾਕੀ ਸਾਡੇ ਨਾਲੋਂ ਗੋਰਿਆਂ ਦਾ ਡਿਫਰੈਂਸ ਇਹ ਹੁੰਦਾ ਵੀ ਅਸੀਂ ਜਿਹੜਾ ਹੈਗਾ ਆਪਦੇ ਧੀਆਂ ਪੁੱਤਾਂ ਵਾਸਤੇ ਜੋੜਦੇ ਹਾਂ, ਠੀਕ ਹੈ। ਤਾਂ ਕਰਕੇ ਆਪਾਂ ਗੱਲ ਕਰੀਏ ਸਾਨੂੰ ਹੁੰਦਾ ਵੀ ਵਧੀਆ ਤੋਂ ਵਧੀਆ ਰਿਹਾਇਸ਼ਾਂ ਉਹਨਾਂ ਨੂੰ ਦਿੱਤੀਆਂ ਜਾਣ, ਹਨਾ, ਵੱਡੀਆਂ ਗੱਡੀਆਂ ਦਿੱਤੀਆਂ ਜਾਣ। ਤੇ ਗੋਰਿਆਂ ਦਾ ਥੋੜਾ ਜਿਹਾ ਸਾਡੇ ਤੋਂ ਡਿਫਰੈਂਟ ਹੁੰਦਾ ਕਲਚਰ, ਉਹ ਕਹਿੰਦੇ ਵੀ ਛੱਡੋ ਪਰੇ। ਪਰ ਇੱਥੇ ਇਹ ਵੀ ਹੁੰਦਾ ਵੀ ਜਿਹੜਾ ਹੈਗਾ ਬੱਚੇ ਜ਼ਿਆਦਾਤਰ ਛੱਡ ਕੇ ਵੀ ਚਲੇ ਜਾਂਦੇ ਆ ਮਾਪਿਆਂ ਨੂੰ, ਠੀਕ ਹੈ, 70-80% ਕੇਸਾਂ ਦੇ ਵਿੱਚ।
ਤਾਂ ਫਿਰ ਤਾਂ ਕਰਕੇ ਲੋਕ ਇੱਥੇ ਕੁੱਤੇ ਜ਼ਿਆਦਾ ਪਾਲਦੇ। ਤੁਸੀਂ ਦੇਖੋਗੇ ਕਿਤੇ ਅਵਾਰਾ ਚੀਜ਼ ਤੁਹਾਨੂੰ ਕਿਤੇ ਨਹੀਂ ਮਿਲਣੀ ਇੱਥੇ, ਠੀਕ ਹੈ ਨਾ। ਅਵਾਰਾ ਗਊ ਉਹ ਵੀ ਵੱਢ ਲੈਂਦੇ ਆ, ਅਵਾਰਾ ਕੁੱਤੇ ਤਾਂ ਹੋਣੇ ਹੀ, ਕੁੱਤੇ ਤਾਂ ਇਹਨਾਂ ਦੇ ਕੁੱਤੇ ਤਾਂ ਕੀਮਤ ਬੰਦਿਆਂ ਤੋਂ ਵੱਧ ਆ ਬਈ ਇੱਥੇ। ਕੁੱਤੇ ਨੂੰ ਤੁਸੀਂ ਕੁੱਤਾ ਕਹਤਾ ਫਿਰ ਵੀ ਤੁਹਾਡੇ ਛਿੱਤਰ ਪੈ ਸਕਦੇ ਆ। ਮੰਨ ਲਾ ਕੁੱਤੇ ਨੂੰ ਵੀ ਜਿਵੇਂ ਸਰਨੇਮ ਆ ਕਿਸੇ ਦਾ ਗਿੱਲ ਤਾਂ ਗਿੱਲ ਕਹਿਣਾ ਪੈਣਾ, ਬਰਾੜ ਆ ਤਾਂ ਬਰਾੜ ਕਹਿਣਾ ਪੈਣਾ ਹੈ। ਸੋ ਕਾਫੀ ਚੀਜ਼ਾਂ ਹੈਗੀਆਂ, ਡਿਫਰੈਂਸ ਆ। ਜਿਹੜਾ ਕੈਨੇਡਾ ਦਾ ਵਹਿਮ ਸੀਗਾ ਉਹ ਮੈਂ ਕਹਿਣਾ ਕਾਫੀ ਨਿਕਲ ਜਾਂਦਾ ਹੈ ਇੱਥੇ ਆ ਕੇ ਵੀ ਵਾਕਈ ਬਈ ਬੰਦੇ ਕਿਉਂ ਨਹੀਂ, ਮੰਨ ਲਾ ਬੰਦੇ ਹੁਣ ਵਿਚਾਰਿਆਂ ਕੋਲੇ ਆਪਦੇ ਕੋਲੇ ਬਾਹਰ ਬਹਿਣ ਨੂੰ ਟਾਈਮ ਨਹੀਂ ਤੇ।